1,20,000 ਰੁਪਇਆ ਲਿਆਓ, ਆਪਦਾ ਕੰਮ ਸ਼ੁਰੂ ਕਰੋ ਜੀ।
ਜੀ, 1,20,000 ਲਿਆਓ, 19 ਮਾਡਲ ਆਲਟੋ। ਅਗਲੀ ਗੱਡੀ ਜਿਹਤੇ ਹਲੇ ਕੰਪਨੀ ਵੱਲੋਂ ਲਾਇਆ ਫੁੱਲ ਬੋਰਨਟ ਤੇ ਉਹ ਵੀ ਨਹੀਂ ਲਿਆ, ਉਹ ਗੱਡੀ ਦੇਣ ਲੱਗੇ ਆ ਤੁਹਾਨੂੰ ਸਵਿਫਟ ਡਿਜ਼ਾਇਰ ਜੀ। ਇਹ ਗੱਡੀ 6 ਮਹੀਨਿਆਂ ਦੀ ਵੇਟਿੰਗ ਤੇ ਚੱਲ ਰਹੀ ਆ ਜੀ।
ਆਜੋ ਲੱਗੇ। ਇਹ 2014 ਮਾਡਲ ਆ ਜੀ। 1,80,000 ਰੁਪਇਆ ਲਿਆਓ ਤੇ ਲੈ ਜਾਓ। ਕਿਸੇ ਮੇਰੇ ਵੀਰ ਦਾ ਸਿਬਲ ਖਰਾਬ ਹੈ ਨਾ ਜੀ, ਉਹਨੂੰ ਵੀ ਗੱਡੀ ਦੇ ਕੇ ਤੋਰ ਦਿਆਂਗੇ।
ਹਾਂਜੀ ਹਾਂਜੀ, ਬਿਲਕੁਲ ਜੀ। ਜਿਹੜੇ ਵੀਰਾਂ ਦੇ ਸਿਬਲ 'ਚ ਦਿੱਕਤ ਆ ਉਹ ਜ਼ਰੂਰ ਸੰਪਰਕ ਕਰ ਲੈਣ, ਉਹਨਾਂ ਦਾ ਹੱਲ ਇੱਥੇ ਹੀ ਆ
ਇਹ ਹੈਗੀ ਹੈ ਜੀ 2023 8ਵੇਂ ਮਹੀਨੇ ਦੀ ਗੱਡੀ ਹੈ ਜੀ।
ਜੀ। ਓਕੇ ਜੀ,
35,000 ਕਿਲੋਮੀਟਰ ਚੱਲੀ ਹੈ ਜੀ, ਕੰਪਨੀ ਰਿਕਾਰਡ ਜੀ।
ਓਕੇ ਜੀ, ਠੀਕ ਹੈ।
36 ਕਿਸ਼ਤਾਂ ਨੇ ਜੀ 19,100 ਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੋਹਾਲੀ 'ਚ ਖੜੇ ਆ ਸਿੱਧੂ ਕਾਰ ਬਾਜ਼ਾਰ ਦੇ ਵਿੱਚ। ਅੱਜ ਗੱਡੀਆਂ ਲੈ ਕੇ ਆਇਆ ਤੁਹਾਡੇ ਕੋਲੇ। ਗੱਡੀਆਂ ਦੀ ਗਿਣਤੀ ਹੈ ਜਿਹੜੀ ਬਹੁਤ ਵੱਡੀ ਆ, ਇਸ ਕਰਕੇ ਬਹੁਤ ਹੀ ਸ਼ਾਰਟ ਡਿਟੇਲ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜਾਣਕਾਰੀ ਦੇ ਦਾਂ ਵੀ ਸਾਰੀਆਂ ਗੱਡੀਆਂ ਕਮਰਸ਼ੀਅਲ ਰਹਿਣ ਵਾਲੀਆਂ ਨੇ। ਜਿਹੜੇ ਵੀ ਰੁਜ਼ਗਾਰ ਕਰਨਾ ਸ਼ੁਰੂ ਕਰਨਾ ਚਾਹੁੰਦੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਲੋਨ ਦੌਰਾਨ ਲੋਨ ਕਰਾਉਣ ਵੇਲੇ ਸਿਬਲ ਦੀ ਵੀ ਦਿੱਕਤ ਆਉਂਦੀ ਆ, ਉਹਨਾਂ ਲਈ ਇਹ ਸੁਨਹਿਰੀ ਮੌਕਾ ਗਾ। ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਆ ਸਾਰੇ ਵੀਰਾਂ ਵਾਸਤੇ ਜਿਹੜੇ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ। ਇਸ ਟਾਈਮ ਮੌਜੂਦ ਆ ਸਿੱਧੂ ਕਾਰ ਬਾਜ਼ਾਰ ਮੋਹਾਲੀ 'ਚ ਸਰਦਾਰ ਜਸਵੰਤ ਸਿੰਘ ਸਿੱਧੂ ਜੀ, ਵੀਰ ਕੁਲਵੀਰ ਸਿੰਘ ਜੀ ਤੇ ਵੀਰ ਗੁਰਲਾਲ ਸਿੰਘ ਤੇ ਗੁਰਪ੍ਰੀਤ ਸਿੰਘ ਮੌਜੂਦ ਆ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨਾਲ ਗੱਲਬਾਤ ਕਰਾਂਗੇ। ਗੱਡੀਆਂ ਦੀ ਜਿਹੜੀ ਜਾਣਕਾਰੀ ਆ ਮੈਂ ਇੱਕ ਵਾਰੀ ਦੱਸਦਾ ਵੀ ਸ਼ਾਰਟ ਦੇਵਾਂਗੇ। ਜਿਹੜੀ ਗੱਡੀ ਤੁਹਾਨੂੰ ਪਸੰਦ ਆ, ਗੱਡੀ ਦਾ ਨੰਬਰ ਨੋਟ ਕਰਕੇ ਫੋਨ ਕਰਕੇ ਪੂਰੀ ਜਾਣਕਾਰੀ ਲੈ ਲਿਓ, ਕਿਉਂਕਿ ਜ਼ਿਆਦਾ ਗਿਣਤੀ ਹੋਣ ਕਾਰਨ ਲੰਮੀ ਡਿਟੇਲ ਨਹੀਂ ਦੇ ਸਕਦੇ, ਸਾਰੀ ਡਿਟੇਲ ਨਹੀਂ ਦੇ ਸਕਦੇ। ਇਸ ਕਰਕੇ ਟੂ ਸ਼ਾਰਟ ਡਿਟੇਲ ਦੇ ਵਿੱਚ ਵੀਡੀਓ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਿੱਧੂ ਸਾਹਿਬ, ਆਪਾਂ ਸ਼ੁਰੂ ਕਰੀਏ ਜੀ?
ਹਾਂਜੀ ਹਾਂਜੀ ਵੀਰ ਜੀ,
ਇੱਥੋਂ ਸ਼ੁਰੂ ਕਰਦੇ ਹਾਂ ਜੀ, ਟੋਇਟਾ ਈਟੀਓਸ ਜੀ।
2015 ਮਾਡਲ ਹੈ ਵੀਰ ਜੀ, ਆਲ ਇੱਕ ਫਸਟ ਓਨਰ ਹੈ ਜੀ।
ਹਾਂਜੀ ਜੀ,
4.5 ਲੱਖ ਰੁਪਈਆ ਡਾਊਨ ਪੇਮੈਂਟ ਹੈ ਜੀ।
ਅੱਛਾ ਜੀ। ਅਗਲੀ ਜੀ।
ਅਗਲੀ ਵੀਰ ਜੀ ਹੈਗੀ ਹੈ ਜੀ, ਇਹ ਵੀ 15 ਮਾਡਲ ਆ ਜੀ।
ਹਾਂਜੀ,
ਇਹਦੀ ਵੀ 4.5 ਲੱਖ ਰੁਪਈਆ ਡਾਊਨ ਪੇਮੈਂਟ ਹੈ, ਫਸਟ ਓਨਰ ਗੱਡੀ ਹੈ ਜੀ।
ਇਹ ਵੀ ਫਸਟ ਓਨਰ ਆ ਜੀ।
ਹਾਂਜੀ ਹਾਂਜੀ, ਇਹ 18 ਮਾਡਲ ਆ ਜੀ, ਇਹ ਵੀ ਫਸਟ ਓਨਰ ਹੈ ਜੀ।
ਅਗਲੀ ਈਟੀਓਸ ਜੀ। ਹਾਂਜੀ ਜੀ, 6.25 ਲੱਖ ਡਿਮਾਂਡ ਆਈ ਇਹਦੀ।
6.25 ਲੱਖ ਰੁਪਈਆ ਡਿਮਾਂਡ ਹੈ ਜੀ। ਹਾਂਜੀ,
ਓਕੇ ਜੀ, ਬਾਕੀ ਗੱਲਬਾਤ ਕਰ ਲਓ ਜੀ। ਅੱਗੇ ਆ ਗਈ ਜੀ ਆਲਟੋ।
ਇਹ 2022 ਮਾਡਲ ਆ ਵੀਰ ਜੀ।
ਹਾਂਜੀ, ਆਲਟੋ K10 ਆ ਜੀ, 800 ਜੀ।
ਹਾਂਜੀ, ਨਹੀਂ ਅਲਟੋ 800 ਆ ਜੀ।
ਓਕੇ ਜੀ, ਓਕੇ ਜੀ,
ਹਾਂਜੀ, ਇਹ ਗੱਡੀ ਲੋਨ ਤੇ ਆ ਜੀ। ਹਾਂਜੀ, 24 23 ਕਿਸ਼ਤਾਂ ਨੇ 12,300 ਦੀਆਂ ਜੀ।
ਓਕੇ ਓਕੇ।
2 ਲੱਖ ਰੁਪਈਆ ਡਾਊਨ ਪੇਮੈਂਟ ਆ ਜੀ।
ਓਨਰ ਜੀ?
ਫਸਟ ਓਨਰ ਵੀਰ ਜੀ।
ਫਸਟ ਓਨਰ ਜੀ।
ਹਾਂਜੀ,
ਵੈਗਨਾਰ ਜੀ।
ਇਹ ਵੀ 2023 ਮਾਡਲ ਆ ਜੀ, ਤੇ ਇਹਦੀਆਂ ਵੀ ਤੇ ਨਾ ਕੀ 43 ਕਿਸ਼ਤਾਂ ਨੇ 12,300 ਦੀਆਂ ਜੀ, ਤੇ 1,70,000 ਰੁਪਏ ਡਾਊਨ ਪੇਮੈਂਟ ਤੇ ਦੇ ਦਾਂਗੇ।
ਜੀ ਜੀ,
ਜੇ ਕਿਸੇ ਮੇਰੇ ਵੀਰ ਦਾ ਸਿਬਲ ਖਰਾਬ ਹੈ ਨਾ ਜੀ, ਉਹਨੂੰ ਵੀ ਗੱਡੀ ਦੇ ਕੇ ਤੋਰ ਦਿਆਂਗੇ।
ਹਾਂਜੀ ਹਾਂਜੀ, ਬਿਲਕੁਲ ਜੀ। ਜਿਹੜੇ ਵੀਰਾਂ ਦੇ ਸਿਬਲ 'ਚ ਦਿੱਕਤ ਆ ਉਹ ਜ਼ਰੂਰ ਸੰਪਰਕ ਕਰ ਲੈਣ, ਉਹਨਾਂ ਦਾ ਹੱਲ ਇੱਥੇ ਹੀ ਆ। ਜਿਵੇਂ ਕਹਿੰਦੇ ਨੇ ਵੀ ਖੈਰ ਆਹ ਡੇਰੇ 'ਚ ਪਊ ਸੰਤ, ਆਹ ਸੰਤ ਖੈਰ ਪਾਉਣਗੇ ਇਹਨਾਂ ਦੇ ਡੇਰੇ 'ਚੋਂ। ਅਗਲੀ ਵੈਗਨਾਰ ਜੀ।
ਇਹ ਵੀਰ ਜੀ ਹੈਗੀ ਹੈ ਜੀ 2018 ਮਾਡਲ, 12ਵੇਂ ਮਹੀਨੇ ਦੀ ਹੈ, ਫਸਟ ਓਨਰ ਗੱਡੀ ਹੈ ਜੀ।
ਜੀ।
ਇਹਦੀਆਂ 26 ਕਿਸ਼ਤਾਂ ਨੇ ਜੀ 9200 ਰੁਪਏ ਦੀਆਂ ਜੀ।
ਜੀ।
1,70,000 ਰੁਪਏ ਡਾਊਨ ਪੇਮੈਂਟ ਆ ਜੀ।
1,70,000 ਦੇ ਕੇ ਇਹ ਗੱਡੀ ਲੈ ਜਾਣਾ।
ਹਾਂਜੀ, ਡਾਊਨ ਪੇਮੈਂਟ ਲਿਆਓ ਤੇ ਗੱਡੀ ਲੈ ਜਾਓ।
ਜੀ, ਗੱਡੀ ਲੈ ਜਾਓ ਜੀ। ਅਗਲੀ ਜੀ ਆਲਟੋ।
ਇਹ ਫਸਟ ਓਨਰ ਆ ਜੀ, ਚੰਡੀਗੜ੍ਹ ਨੰਬਰ ਆ ਜੀ, ਕਮਰਸ਼ੀਅਲ ਨੰਬਰ ਆ ਜੀ।
ਜੀ, ਓਕੇ।
3.5 ਲੱਖ ਰੁਪਇਆ ਡਾਊਨ ਪੇਮੈਂਟ ਹੈ, 2020 ਮਾਡਲ ਆ ਜੀ, ਕੈਸ਼ ਗੱਡੀ ਹੈ ਜੀ।
20 ਮਾਡਲ, ਫਸਟ ਓਨਰ, 3.5 ਲੱਖ ਦੀ ਮਿਲ ਜੂ ਜੀ ਕੈਸ਼ ਦੇ ਵਿੱਚ। ਤੇ ਅਗਲੀ
ਜੇ ਕਿਸੇ ਮੇਰੇ ਵੀਰ ਨੇ ਲੋਨ ਵੀ ਕਰਾਉਣਾ ਹੋਵੇ ਨਾ, 80,000 ਰੁਪਇਆ ਲਿਆਓ ਤੇ ਲੋਨ ਵੀ ਕਰਾ ਦਾਂਗੇ।
ਬਿਲਕੁਲ ਜੀ, 80,000 ਰੁਪਇਆ ਦੇ ਕੇ ਇਹ ਗੱਡੀ ਵੀ ਲਿਜਾ ਸਕਦੇ ਹੋ। ਅਗਲੀ ਆਲਟੋ ਜੀ।
ਇਹ 2019 ਮਾਡਲ ਆ ਵੀਰ ਜੀ, ਇਹਦੇ ਤੇ ਲੋਨ ਲੱਗਿਆ, ਇਹ 28 ਕਿਸ਼ਤਾਂ ਨੇ 9900 ਰੁਪਏ ਦੀਆਂ ਜੀ।
ਹਾਂਜੀ ਜੀ
1,20,000 ਰੁਪਇਆ ਲਿਆਓ, ਇਹਦਾ ਕੰਮ ਸ਼ੁਰੂ ਕਰੋ ਜੀ।
ਜੀ, 1,20,000 ਲਿਆਓ, 19 ਮਾਡਲ ਆਲਟੋ। ਕਿਹੜਾ ਵੇਰੀਐਂਟ ਆ ਜੀ ਇਹ?
ਅਲਟੋ 800 ਜੀ।
ਆਲਟੋ 800 ਲੈ ਜਾਓ ਜੀ। ਅੱਗੇ ਫੇਰ ਵੈਗਨਾਰ ਖੜੀ ਹੈ ਜੀ।
ਇਹ ਵੀਰ ਜੀ 2018 ਮਾਡਲ ਆ ਜੀ, ਫਸਟ ਓਨਰ ਗੱਡੀ ਆ ਜੀ, ਕੈਸ਼ ਦੀ ਗੱਡੀ ਆ ਜੀ।
ਜੀ ਹਾਂਜੀ,
3,25,000 ਰੁਪਏ ਦੇ ਦਾਂਗੇ ਲਾਸਟ ਜੀ।
3,25,000 ਦੀ।
50,000 ਰੁਪਏ ਲਿਆਓ ਡਾਊਨ ਪੇਮੈਂਟ, ਲੋਨ ਕਰਾ ਕੇ ਬੰਦੇ ਨੂੰ ਦੇ ਦਾਂਗੇ।
ਅੱਛਾ ਜੀ, 50,000 ਦੇ ਵਿੱਚ ਤੁਸੀਂ ਵੈਸੇ ਵੀ ਗੱਡੀ ਲੋਨ ਕਰਾ ਕੇ ਲਿਜਾ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਨਹੀਂ 5-5 ਹਜ਼ਾਰ ਰੁਪਈਆ ਮਹਿੰਗੇ ਮਿਲਣਗੇ, ਹਨਾ ਜੀ?
ਹਾਂਜੀ,
ਅੱਗੇ ਜੀ ਆਲਟੋ।
ਇਹ ਵੀਰ ਜੀ 2018 ਮਾਡਲ ਆ ਜੀ, ਕੈਸ਼ ਦੀ ਗੱਡੀ ਆ ਜੀ।
ਜੀ, ਓਕੇ ਜੀ।
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਵੇਗਾ ਨਾ, ਤੁਹਾਡੇ ਵੱਲੋਂ ਮੇਰੇ ਵੱਲੋਂ ਜੀ 2,20,000 ਰੁਪਏ ਦੀ।
ਹਾਂਜੀ, 2,20,000 ਦੀ ਵੀਡੀਓ ਸ਼ੇਅਰ ਕਰ ਲਿਓ ਬਾਈ, ਇਹੋ ਜਿਹਾ ਰੇਟ ਨਹੀਂ ਮਿਲਣਾ ਗੱਡੀ ਦਾ। ਬਾਕੀ ਤਾਂ ਵੈਸੇ ਤਾਂ ਸਾਰੀਆਂ ਗੱਡੀਆਂ ਹੀ ਜਾਇਜ਼ ਰੇਟ 'ਚ ਨੇ, ਪਰ ਆਹ ਸਪੈਸ਼ਲੀ ਕਹਿਣਾ ਵੀ ਕਿਉਂਕਿ ਇਹ ਸ਼ੇਅਰ ਕਰਨ ਵਾਲੀ ਗੱਲ ਹੋਊਗੀ ਵੀ 2,20,000 'ਚ ਸ਼ੇਅਰ ਕਰਨ ਵਾਲੇ ਨੂੰ ਮਿਲ ਜੂਗੀ।
ਫਸਟ ਓਨਰ ਆ ਜੀ।
ਅੱਗੇ ਜੀ।
2020 ਮਾਡਲ ਡਿਜ਼ਾਇਰ ਆ ਗਈ ਜੀ, ਫਸਟ ਓਨਰ ਗੱਡੀ ਆ ਜੀ, ਆਲ ਓਰੀਜਨਲ ਗੱਡੀ ਆ ਜੀ।
ਜੀ ਜੀ,
95,000 ਕਿਲੋਮੀਟਰ ਚੱਲੀ ਹੋਈ ਹੈ ਜੀ। 5,90,000 ਦੀ ਦੇ ਦਾਂਗੇ।
5,90,000 ਦੀ ਜੀ, 2020 ਹੈ ਨਾ ਜੀ?
ਹਾਂਜੀ ਵੀ।
ਅੱਗੇ ਜੀ ਔਰਾ।
ਇਹ 2023 ਮਾਡਲ ਆ ਜੀ, ਪੁਸ਼ ਬਟਨ ਸਟਾਪ ਆ ਜੀ, ਸਟਾਰਟ ਆ ਜੀ, ਟੌਪ ਮਾਡਲ ਆ ਜੀ।
ਜੀ ਜੀ
ਤੇ ਇਹ 2,50,000 ਰੁਪਇਆ ਡਾਊਨ ਪੇਮੈਂਟ ਆ ਜੀ, 52 ਕਿਸ਼ਤਾਂ ਨੇ ਜੀ, 17,000 ਰੁਪਏ ਦੀਆਂ।
ਜੀ, ਠੀਕ ਹੈ ਜੀ। ਟਾਇਰ ਟੂਰ ਵੀ ਸੋਹਣੇ ਪਏ ਨੇ, ਵੈਸੇ ਸਾਰੀਆਂ ਗੱਡੀਆਂ ਦੇ ਸੋਹਣੇ ਪਏ ਨੇ ਜੀ ਵੀ।
40,000 ਕੰਪਨੀ ਰਿਕਾਰਡ ਚੱਲੀ ਹੋਈ ਹੈ ਜੀ।
ਅੱਛਾ ਜੀ, ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ, ਮੈਂ ਵਾਰੀ-ਵਾਰੀ ਕਹਿਣਾਗਾ ਕਿਉਂਕਿ ਇਹਨਾਂ ਗੱਡੀਆਂ ਦੀ ਹਰੇਕ ਨੂੰ ਲੋੜ ਆ।
ਹਾਂਜੀ,
ਤੁਹਾਡਾ ਇੱਕ ਸੁਨੇਹਾ ਉਹਨਾਂ ਤੱਕ ਇਹ ਗੱਡੀਆਂ ਦੀ ਜਾਣਕਾਰੀ ਪਹੁੰਚਾ ਸਕਦਾ। ਅਗਲੀ ਜੀ।
ਇਹ ਹੈਗੀ ਹੈ ਜੀ 2023, 8ਵੇਂ ਮਹੀਨੇ ਦੀ ਗੱਡੀ ਹੈ ਜੀ।
ਜੀ, ਓਕੇ ਜੀ,
35,000 ਕਿਲੋਮੀਟਰ ਚੱਲੀ ਹੈ ਜੀ, ਕੰਪਨੀ ਰਿਕਾਰਡ ਜੀ।
ਓਕੇ ਜੀ, ਠੀਕ ਹੈ।
36 ਕਿਸ਼ਤਾਂ ਨੇ ਜੀ 19,100 ਦੀਆਂ ਤੇ 2,80,000 ਰੁਪਇਆ ਡਾਊਨ ਪੇਮੈਂਟ ਹੈ ਜੀ।
ਹਾਂਜੀ, 2,80,000 ਚ ਇਹ ਔਰਾ ਲੈ ਜਾਓ ਜੀ। ਅੱਗੇ ਦੋ ਐਕਸੈਂਟ ਖੜੀਆਂ ਨੇ, ਹਨਾ ਜੀ?
ਹਾਂਜੀ ਵੀਰ ਜੀ।
ਹਾਂਜੀ
ਇਹ 2020 ਮਾਡਲ ਕੈਸ਼ ਗੱਡੀ ਹੈ ਜੀ, ਆਲ ਓਰੀਜਨਲ ਗੱਡੀ ਹੈ ਜੀ।
ਜੀ, ਓਕੇ ਜੀ।
1,35,000 ਕੰਪਨੀ ਰਿਕਾਰਡ ਚੱਲੀ ਹੋਈ ਹੈ ਜੀ।
ਜੀ
ਚੰਡੀਗੜ੍ਹ ਨੰਬਰ ਆ ਜੀ। ਜੇ ਕਿਸੇ ਮੇਰੇ ਵੀਰ ਨੇ ਲੋਨ ਵੀ ਕਰਾਉਣਾ ਹੋਵੇ, ਲੋਨ ਵੀ ਕਰਾ ਦਿਆਂਗੇ ਜੀ।
ਜੀ,
4.5 ਲੱਖ ਰੁਪਇਆ ਪੇਮੈਂਟ ਹੈ ਜੀ।
ਓਕੇ ਜੀ। ਕੈਸ਼ 4.5 ਲੱਖ ਆ, ਬਾਕੀ ਮੌਕੇ ਤੇ ਲੋਨ ਤੇ ਜਿਹੜਾ ਡਾਊਨ ਪੇਮੈਂਟ ਨਿਕਲੂਗੀ ਉਹ ਤੁਸੀਂ ਭਰ ਕੇ ਲੋਨ ਕਰਾ ਕੇ ਵੀ ਲੈ ਸਕਦੇ ਹੋ ਜੀ।
ਇਹ 2018 ਮਾਡਲ ਆ ਜੀ, ਤੇ ਇਹ ਦੇ ਦਿਆਂਗੇ ਵੀਰ ਜੀ ਆਪਾਂ 1,20,000 ਡਾਊਨ ਪੇਮੈਂਟ ਤੇ ਜੀ।
ਜੀ।
32 ਕਿਸ਼ਤਾਂ ਨੇ ਜੀ, 11,172 ਰੁਪਈਆਂ ਦੀਆਂ ਜੀ।
ਬਿਲਕੁਲ ਜੀ ਵੀਰ ਜੀ, ਗੱਡੀਆਂ ਸੋਹਣੀਆਂ ਨੇ, ਕਣੀਆਂ ਜਿਹੀਆਂ ਪੈ ਕੇ ਹਟੀਆਂ ਨੇ, ਮਿੱਟੀ ਜ਼ਰੂਰ ਜੰਮੀ ਹੋਈ ਆ, ਗੱਡੀਆਂ ਏ ਕਲਾਸ ਨੇ। ਅਗਲੀ ਗੱਡੀ ਜਿਹਤੇ ਹਲੇ ਕੰਪਨੀ ਵੱਲੋਂ ਲਾਇਆ ਫੁੱਲ ਬੋਰਨਟ ਤੇ ਉਹ ਵੀ ਨਹੀਂ ਲਿਆ, ਉਹ ਗੱਡੀ ਦੇਣ ਲੱਗਿਆ ਤੁਹਾਨੂੰ ਸਵਿਫਟ ਡਿਜ਼ਾਇਰ ਜੀ। ਇਹ ਗੱਡੀ 6 ਮਹੀਨਿਆਂ ਦੀ ਵੇਟਿੰਗ ਤੇ ਚੱਲ ਰਹੀ ਆ, ਪਲੱਸ 50,000 ਰੁਪਿਆ ਅਸੈਸਰੀ ਦਾ ਵੱਖਰਾ ਲੈਂਦੀ ਆ ਏਜੰਸੀ।
ਆਜੋ ਲੱਗੇ।
ਅੱਜ ਇੱਥੇ ਤੁਹਾਨੂੰ ਨਾਲ ਦੀ ਨਾਲ ਮਿਲ ਜੂਗੀ। ਚੱਲੀ ਸਿਰਫ 1000 ਕਿਲੋਮੀਟਰ ਹੋਈ ਆ, ਹਨਾ ਜੀ?
ਹਾਂਜੀ ਹਾਂਜੀ ਸਰ।
ਕੀ ਹਿਸਾਬ ਕਿਤਾਬ ਆ ਜੀ ਇਹਦਾ?
ਬਾਈ ਜੀ, 2024 ਮਾਡਲ, ਜੂਨ ਮਹੀਨੇ ਦੀ ਗੱਡੀ ਹੈ, 1000 ਕਿਲੋਮੀਟਰ ਚੱਲੀ ਹੋਈ ਹੈ ਜੀ।
ਜੀ।
2,70,000 ਰੁਪਏ ਡਾਊਨ ਪੇਮੈਂਟ ਆ ਜੀ। 72 ਕਿਸ਼ਤਾਂ ਨੇ ਜੀ, 14,750 ਰੁਪਏ ਦੀਆਂ ਜੀ।
ਜੀ। ਲਓ
ਹਾਂਜੀ, ਜੇ ਜਿਸ ਕਿਸੇ ਮੇਰੇ ਵੀਰ ਦਾ ਸਿਬਲ ਵੀ ਖਰਾਬ ਹੋ ਗਿਆ, ਉਹਨੂੰ ਵੀ ਗੱਡੀ ਦੇ ਕੇ ਤੋਰ ਦੇਵਾਂਗੇ ਜੀ।
ਬਿਲਕੁਲ ਜੀ, ਜਿਹਨੇ ਨਵੀਂ ਗੱਡੀ ਕਢਾਉਣੀ ਆ ਸਵਿਫਟ ਡਿਜ਼ਾਇਰ ਤੇ ਸਿਬਲ ਦੀ ਦਿੱਕਤ ਆ ਰਹੀ ਆ, ਉਹਦੇ ਲਈ ਆਹ ਸੁਨਹਿਰੀ ਮੌਕਾ ਹੈਗਾ ਵੀਰੋ।
ਹਾਂਜੀ,
ਇਹ ਗੱਡੀ।
ਓਲਾ ਉਬਰ ਤੇ ਐਡ ਕਰਾ ਕੇ ਦੇਵਾਂਗੇ ਗੱਡੀਆਂ ਸਾਰੀਆਂ ਜੀ, ਸਾਰੀਆਂ ਜੀ।
ਅੱਛਾ ਜੀ, ਤੁਸੀਂ ਐਡ ਕਰਾ ਕੇ ਜੀ ਸਾਰੀਆਂ।
ਹਾਂਜੀ, ਸਾਰੀਆਂ, ਹਾਂਜੀ ਹਾਂਜੀ।
ਲਓ ਜੀ ਬਾਈ, ਇਹ ਦਿੱਕਤ ਵੀ ਖਤਮ ਹੋ ਜੂ ਵੀ ਗੱਡੀ ਲੈ ਲਈ ਹੁਣ ਚਲਾਈਏ ਕਿੱਥੇ। ਇਹ ਕਹਿੰਦੇ ਅਸੀਂ ਓਲਾ ਊਬਰ 'ਚ ਐਡ ਕਰਾ ਕੇ ਦੇਵਾਂਗੇ। ਇਨੋਵਾ ਜੀ।
ਇਹ 2014 ਮਾਡਲ ਆ ਜੀ।
ਜੀ।
1,80,000 ਰੁਪਇਆ ਲਿਆਓ ਤੇ ਲੈ ਜਾਓ।
ਗੱਡੀ ਲੈ ਜਾਓ। 1 ਲੱਖ ਅੱਸੀ।
ਹਾਂਜੀ, ਬਾਕੀ 26 ਕਿਸ਼ਤਾਂ ਨੇ ਜੀ, 12,700 ਰੁਪਏ ਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, 26 ਕਿਸ਼ਤਾਂ 12,700 ਦੀਆਂ ਤੇ 1,80,000 ਤੁਸੀਂ ਲੈ ਕੇ ਗੱਡੀ ਲਿਜਾ ਸਕਦੇ ਹੋ। ਅਗਲੀ ਇਨੋਵਾ ਜੀ।
ਇਹ ਵੀਰ ਜੀ 2013 ਮਾਡਲ ਆ ਜੀ। ਇਹ ਆਪਾਂ ਦੇ ਦਿਆਂਗੇ ਜੀ 4.5 ਲੱਖ ਰੁਪਏ ਦੀ ਕੈਸ਼।
ਲਓ ਜੀ, 4.5 ਦੀ ਇਨੋਵਾ ਜੀ, 13 ਮਾਡਲ। ਅੱਗੇ ਆ ਗਈ ਜੀ ਆਲਟੋ K10, ਹਨਾ ਜੀ?
ਹਾਂਜੀ ਹਾਂਜੀ ਵੀਰ ਜੀ।
ਹਾਂਜੀ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਵੀਰ ਜੀ 2023 ਮਾਡਲ ਆ ਜੀ।
ਜੀ।
45 ਕਿਸ਼ਤਾਂ ਨੇ ਦੀਆਂ ਜੀ, ਮਗਰ 12,300 ਰੁਪਏ ਦੀਆਂ ਜੀ।
ਅੱਛਾ ਜੀ,
ਹਾਂਜੀ, ਤੇ 1,70,000 ਰੁਪਏ ਲਿਆਓ ਤੇ ਲੈ ਜਾਓ ਜੀ।
1,70,000 ਚ 2023 ਮਾਡਲ K10 ਲੈ ਜਾਓ ਜੀ, ਬਾਕੀ ਕਿਸ਼ਤਾਂ ਨੇ। ਆਰਟੀਗਾ ਬਹੁਤ ਹੀ ਡਿਮਾਂਡੇਬਲ ਗੱਡੀ ਹੈ ਜੀ, ਤੇ ਵੀਰ ਗੁਰਲਾਲ ਸਿੰਘ ਜੀ ਜਾਣਕਾਰੀ ਦੇਣਗੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਿਸਾਬ ਕਿਤਾਬ ਹੈ ਜੀ ਇਹਦਾ?
ਇਹ ਵੀਰੇ ਫਸਟ ਓਨਰ ਹੈ, 1,30,000 ਜੈਨੂਅਨ ਚੱਲੀ ਹੋਈ ਹੈ।
ਹਾਂਜੀ ਜੀ
ਫਸਟ ਓਨਰ ਗੱਡੀ ਹੈ, ਸਾਰੀ ਓਰੀਜਨਲ ਗੱਡੀ ਹੈ।
ਜੀ
34 ਕਿਸ਼ਤਾਂ ਨੇ 18,000 ਦੀਆਂ, ਚੱਲਦੇ ਲੋਨ ਤੇ ਗੱਡੀ ਦੇ ਦਾਂਗੇ।
ਜੀ।
ਦੋ ਚੈੱਕ ਗਾਰੰਟੀ ਵਜੋਂ ਲੱਗਣਗੇ ਆਪਣੇ। 4,70,000 ਡਿਮਾਂਡ ਹੈ, ਜਿਹੜੇ ਆਪਣੇ ਵੀਡੀਓ ਸ਼ੇਅਰ ਕਰਕੇ ਆਊਗਾ 4.5 ਲੱਖ ਨੈਟ 'ਚ ਗੱਡੀ ਦੇ ਦਾਂਗੇ।
ਲੈ ਵੀ 20।
VXI ਗੱਡੀ ਹੈ, ਕੰਪਨੀ ਫਿਟਡ ਗੱਡੀ ਹੈ। ਜਿੱਥੇ ਵੀ ਕੰਮ ਓਲਾ ਉਬਰ 'ਚ ਕੰਪਨੀ 'ਚ ਅਟੈਚ ਕਰਾਣੀ ਹੈ, ਆਪਾਂ ਕੰਪਨੀ 'ਚ ਜਿਹੜੀਆਂ ਆਪਣੀਆਂ ਚੱਲਦੀਆਂ ਨੇ TP company, ਉਹਨਾਂ 'ਚ ਅਟੈਚ ਕਰਵਾ ਦਾਂਗੇ।
ਲਓ ਜੀ, ਗੱਲ ਇਹ ਹੈ ਵੀ ਸਾਰੀਆਂ ਗੱਡੀਆਂ ਤੇ ਘੱਟੋ ਘੱਟ 10 ਤੋਂ 20,000 ਦਾ ਫਾਇਦਾ ਤੁਹਾਡਾ ਇੱਕ ਬਟਨ ਦੱਬਣ ਤੇ ਹੋਣ ਵਾਲਾ ਹੈਗਾ ਜੀ, ਜੇ ਤੁਸੀਂ ਸ਼ੇਅਰ ਕਰਕੇ ਸਕਰੀਨਸ਼ਾਟ ਕਰਕੇ ਲਿਆਉਂਦੇ ਹੋ ਤੇ ਗੱਡੀ ਦਾ ਸੌਦਾ ਕਰਨ ਤੋਂ ਬਾਅਦ ਤੁਸੀਂ ਗੱਲਬਾਤ ਕਰਕੇ ਦਿਖਾ ਕੇ ਤੁਸੀਂ ਛੋਟ ਕਰਾ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਵੀਰ ਹੋਣਾਂ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਕਿ ਇਹ ਗੱਡੀਆਂ ਨਹੀਂ ਦਿੰਦੇ, ਰੁਜ਼ਗਾਰ ਦਿੰਦੇ ਨੇ, ਤਾਂ ਜੋ ਨੌਜਵਾਨ ਮੁੰਡੇ, ਸਾਡੇ ਪੰਜਾਬ ਦੇ ਮੁੰਡੇ ਵਿਦੇਸ਼ਾਂ ਵਾਲੀ ਹੋੜ ਤੋਂ ਬਚ ਕੇ ਇੱਥੇ ਹੀ ਵਧੀਆ ਕਮਾਈ ਕਰ ਸਕਣ। ਸੋ ਧੰਨਵਾਦ ਕਰਦੇ ਹਾਂ ਵੀਰ ਹੋਣਾਂ ਦਾ ਜਿਨ੍ਹਾਂ ਨੇ ਸਮਾਂ ਦਿੱਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ ਜੀ।